ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, RANGILA RECORDS ਫੇਸਬੁੱਕ ਅਤੇ YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਖੜੇ ਹਾਂ ਜੀ ਜ਼ਿਲ੍ਹਾ ਬਠਿੰਡਾ ਦਾ ਮਸ਼ਹੂਰ ਪਿੰਡ ਪੂਹਲਾ, ਪੂਹਲੇ ਦੀ ਨਹਿਰ ਦੇ ਕਿਨਾਰੇ ਤੇ ਖੜੇ ਹਾਂ, ਜਿੱਥੇ ਠੰਡੀ ਸ਼ਰਦਾਈ ਦੀ ਇਹ ਸਟਾਲ ਦੇਖ ਰਹੇ ਹਾਂ ਆਪਾਂ। ਖਾਲਸਾ ਜੀ ਆਪਣੇ ਨਾਲ ਨੇ, ਗੱਲਬਾਤ ਕਰਾਂਗੇ ਠੰਡੀ ਸ਼ਰਦਾਈ ਬਾਰੇ ਕਿ ਗਰਮੀਆਂ ਦਾ ਤੋਹਫਾ ਹੈ ਜਿਹੜਾ ਸ਼ਰਦਾਈ, ਇਹ ਕਿਵੇਂ ਤਿਆਰ ਹੁੰਦਾ ਹੈ, ਕੀ ਕੀ ਸਮਾਨ ਇਹਦੇ ਵਿੱਚ ਪੈਂਦਾ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕੀ ਸ਼ੁਭ ਨਾਮ ਹੈ ਤੁਹਾਡਾ?
ਮੇਰਾ ਨਾਮ ਗੋਰਾ ਖਾਲਸਾ ਹੈ ਜੀ।
ਖਾਲਸਾ ਜੀ, ਅਹ ਸ਼ਰਦਾਈ ਦੀ ਇੱਥੇ ਸਟਾਲ ਲਾਈ ਹੈ, ਕਿੰਨਾ ਦੇਰ ਹੋ ਗਈ ਸਟਾਲ ਲਾਈ ਨੂੰ?
ਇਹਨੂੰ ਬਾਬਾ ਜੀ ਗਰਮੀਆਂ ਸ਼ੁਰੂ ਤੋਂ ਹੁਣ ਤੇ ਹੀ ਲਾਈ ਹੈ ਜੀ।
ਅੱਛਾ, ਤੇ ਕੀ ਕੁਛ ਇਹਦੇ 'ਚ ਜਿਹੜਾ ਮਟੀਰੀਅਲ ਤੁਸੀਂ ਵਰਤਦੇ ਹੋ, ਕੀ ਅਹ, ਸਮਾਨ ਪੈਂਦਾ ਹੈਗਾ, ਥੋੜਾ ਵਿਸਤਾਰ ਨਾਲ ਦੱਸੋਗੇ ਇੱਧਰ ਦੀ ਆ ਕੇ ਸਾਨੂੰ?
ਤੇ ਹਾਂਜੀ ਬਾਬਾ ਜੀ।
ਕਿਉਂਕਿ ਦੋਸਤੋ ਅਹ, ਆਪਾਂ ਅਕਸਰ ਕੋਲਡ ਡਰਿੰਕਸ ਵਗੈਰਾ ਪੀਂਦੇ ਆ ਜੋ ਕਿ ਸਿਹਤ ਲਈ ਹਾਨੀਕਾਰਕ ਹੁੰਦੇ ਆ, ਪਰ ਅਹ, ਜਿਹੜੀ ਸ਼- ਠੰਡੀ ਸ਼ਰਦਾਈ ਹੈ ਉਹ ਉਹਦੇ ਵਿੱਚ ਜਿਹੜਾ ਮਟੀਰੀਅਲ ਪੈਂਦਾ, ਸਮਾਨ ਪੈਂਦਾ, ਉਹਦੇ ਬਾਰੇ ਅੱਜ ਗੱਲਬਾਤ ਕਰਾਂਗੇ ਆਪਾਂ। ਹਾਂਜੀ ਖਾਲਸਾ ਜੀ, ਸਭ ਤੋਂ ਪਹਿਲਾਂ ਕਿਹੜੀ ਚੀਜ਼ ਹੈ ਜਿਹੜੀ ਆਪਾਂ ਇਹਦੇ ਵਿੱਚ ਯੂਜ਼ ਕਰਦੇ ਆ, ਵਰਤਦੇ ਆ?
ਸਭ ਤੋਂ ਪਹਿਲਾਂ ਹੋ ਗਏ ਬਾਬਾ ਜੀ ਬਦਾਮ, ਮਗਜ ਹੋ ਗਏ ਜੀ, ਖਸਖਸ ਹੋ ਗਈ ਜੀ, ਗੁਲਾਬ ਦੇ ਫੁੱਲ ਹੋ ਗਏ ਜੀ, ਇਲਾਇਚੀ ਹੋ ਗਈ ਜੀ, ਕਾਲੀ ਮਿਰਚ ਹੋ ਗਈ ਜੀ, ਸੂਰਜਮੁਖੀ ਦੇ ਮਗਜ ਹੋ ਗਏ ਜੀ।
ਬਦਾਮ, ਮਗਜ਼ ਹੋ ਗਏ, ਖਸਖਸ, ਗੁਲਾਬ ਦੇ ਫੁੱਲ, ਜੀ ਜੀ। ਅੱਛਾ, ਸੂਰਜਮੁਖੀ ਦੇ ਮਗਜ਼ ਹੈ,
ਹਾਂਜੀ ਬਾਬਾ ਜੀ, ਸ਼ੱਕਰ ਹੋ ਗਈ ਸਭ ਤੋਂ ਮੇਨ ਚੀਜ਼ ਜਿਹੜੀ ਠੰਡੀ ਆਪਣੇ ਸਰੀਰ ਨੂੰ ਆਪਾਂ ਕਹਿ ਦਿੰਦੇ ਹਾਂ ਠੰਡੇ।
ਠੀਕ ਹੈ।
ਦੇਸੀ ਖੰਡ ਹੋ ਗਈ ਜੀ, ਗੁਲਕੰਦ ਹੋ ਗਈ ਬਾਬਾ ਜੀ ਇਹਦੇ।
ਦੇਸੀ ਖੰਡ, ਗੁਲਕੰਦ।
ਤੇ ਬਾਬਾ ਜੀ ਇਹ ਚੀਜ਼ਾਂ ਪਾ ਕੇ ਤਿਆਰ ਕਰਦੇ
ਅੱਛਾ, ਤੇ ਇਹ ਸਾਰੀਆਂ ਚੀਜ਼ਾਂ ਦੀ ਮਿਕਦਾਰ ਫਿਰ ਕਿੰਨੀ ਕਿੰਨੀ ਕੁ ਤੁਸੀਂ ਤਿਆਰ ਪਾਉਣੇ ਹੋ ਉਹਦੇ ਤਿਆਰ ਕਰਨ ਵੇਲੇ?
ਸੌ ਸੌ ਗ੍ਰਾਮ ਬਾਬਾ ਜੀ ਇੱਕ ਵਾਰੀ ਦੇ ਨਾਲ ਇੱਕ ਬਾਲਟੀ ਤਿਆਰ ਕਰਦੇ ਹਾਂ ਸੌ।
ਅੱਛਾ, ਹਰੀਆਂ ਇਲਾਇਚੀਆਂ ਹੋ ਗਈਆਂ ਜਿਵੇਂ, ਤੇ ਕਾਲੀ ਮਿਰਚ ਹੋ ਗਈ, ਹਾਜ਼ਮੇ ਲਈ ਚੰਗੀ ਹੈ।
ਹਾਂਜੀ ਹਾਂਜੀ, ਇਹ ਹਾਜ਼ਮੇ ਲਈ ਚੰਗੀ ਹੈ ਜੀ। ਹਾਂਜੀ, ਇਹ ਆਪਣੇ ਸਰੀਰ ਨੂੰ ਠੰਡਕ ਦਿੰਦੇ ਜੀ, ਤਾਕਤ ਦਿੰਦੇ ਆ, ਐਨਰਜੀ ਦਿੰਦੇ ਆ।
ਬਦਾਮ ਹੈ, ਇਹ ਇਹ ਵੀ ਠੀਕ ਹੈ।
ਖਸਖਸ ਹੋ ਗਈ ਜੀ, ਇਹਦੇ ਆਪਾਂ ਨੂੰ ਮੰਨ ਕੇ ਚੱਲੋ ਵੀ ਜਿਹੜੇ ਆਪਣੇ ਸਰੀਰ ਦੀ ਕਮਜ਼ੋਰੀ ਹੁੰਦੀ ਆ ਕੋਈ, ਉਹ ਚੀਜ਼ ਆਪਾਂ ਨੂੰ ਇਲਾਜ ਕਰਦੀ ਹੈ।
ਹੂੰ ਬਿਲਕੁਲ,
ਜਿਵੇਂ ਆਪਾਂ ਕਹਿ ਦਿੰਦੇ ਹਾਂ ਸਰੀਰ ਨੂੰ ਧਾਤ ਪੈਣ ਲੱਗ ਗਈ, ਉਹ ਚੀਜ਼ ਦਾ ਜ਼ਿਆਦਾਤਰ ਇਲਾਜ ਕਰਦੀ ਹੈ ਜੀ।
ਹਾਂ, ਉਹ ਉਹਦਾ ਇਲਾਜ ਇਹਦੇ ਨਾਲ ਹੁੰਦਾ ਹੈਗਾ।
ਹਾਂਜੀ, ਇਹਦਾ ਇਲਾਜ ਇਹਦੇ ਨਾਲ ਪੱਕਾ ਜੀ।
ਤੇ
ਗੁਲਾਬ ਦੇ ਫੁੱਲ ਬਾਬਾ ਜੀ ਇਹ ਆਪਣੇ ਮੰਨ ਕੇ ਚੱਲ ਵੀ ਠੰਡੇ ਵੀ ਹੁੰਦੇ ਆ ਜੀ, ਆਪਾਂ ਕਹਿ ਦਿੰਦੇ ਆ, ਤੇ ਬਾਕੀ ਦੇਗ ਨੂੰ ਰੰਗ ਵੀ ਦੇ ਦਿੰਦੇ ਆ।
ਜੀ ਰੰਗ ਵੀ ਦਿੰਦੇ ਆ, ਤਾਂ ਤਸੀਰ ਵੀ ਇਹਦੀ ਜਿਹੜੀ ਹੈਗੀ ਆ ਉਹ ਠੰਡੀ ਹੁੰਦੀ ਹੈ।
ਹਾਂਜੀ ਹਾਂਜੀ, ਠੰਡੀ ਹੁੰਦੀ ਹੈ ਜੀ।
ਸ਼ੱਕਰ ਹੋ ਗਈ ਤੇ ਅਹ, ਗੁਲਕੰਦ ਹੋ ਗਈ, ਨਾਲ ਸ਼ੱਕਰ ਅਹ, ਖੰਡ ਹੋ ਗਈ।
ਹਾਂਜੀ ਬਾਬਾ ਜੀ, ਆਹ ਦੇਸੀ ਖੰਡ ਹੋ ਗਈ, ਗੁਲਕੰਦ ਹੋ ਗਈ, ਜਾਣੀ ਕਿ ਹਾਂਜੀ।
ਅੱਛਾ, ਫਿਰ ਇਹ ਰਗੜਾ ਤਿਆਰ ਕਰਦੇ ਹੋ ਉਹਦਾ ਪੂਰਾ
ਹਾਂ ਬਾਬਾ ਜੀ, ਉਹ ਉੱਥੇ ਆਪਣਾ ਬੋਰਡ ਥੱਲੇ ਆਸਣ ਲਾਇਆ ਹੋਇਆ ਜੀ, ਉੱਥੇ ਰਗੜਾ ਤਿਆਰ ਮਰਿਆਦਾ।
ਆਸਣ ਲਾਇਆ ਉੱਥੇ, ਅਹ, ਜਾਣੀ ਕਿ ਸਾਰਾ ਮਟੀਰੀਅਲ ਇੱਕ ਵਾਰ ਚ, ਇੱਕ ਵਾਰ ਚ ਕਿੰਨੀ ਤਿਆਰ ਹੋ ਜਾਂਦੀ ਹੈ?
ਹਾਂਜੀ, ਇੱਕ ਵਾਰੀ ਚ ਅੱਧਾ ਕਿਲੋ ਮਾਲ ਕੱਢ ਦਿੰਦੇ ਜੀ।
ਅੱਧਾ ਕਿਲੋ ਇਹ, ਤੇ ਦੁੱਧ ਕਿੰਨਾ ਪਾਉਣੇ ਜੀ?
ਦੁੱਧ ਢਾਈ ਲੀਟਰ ਦੁੱਧ ਪੈਂਦਾ ਜੀ,
ਢਾਈ ਲੀਟਰ ਦੁੱਧ ਦੇ ਵਿੱਚ ਅੱਧਾ ਅੱਧਾ ਕਿਲੋ ਦਾ ਮਟੀਰੀਅਲ ਹੈ ਜਿਹੜਾ ਇਹ ਪਾ ਕੇ ਤੁਸੀਂ ਜਿਹੜਾ ਤਿਆਰ ਕਰਦੇ ਹੋ।
ਅੱਧਾ ਕਿਲੋ ਬਦਾਮ। ਹਾਂਜੀ
ਤੇ ਕਿੰਨੇ ਟਾਈਮ 'ਚ ਫਿਰ ਇਹ ਲੱਗ ਜਾਂਦੀ ਹੈ ਜੀ?
ਹਾਂਜੀ ਬਾਬਾ, ਬਾਬਾ ਜੀ, ਇੱਕ ਘੰਟੇ ਡੇਢ ਘੰਟੇ ਚ ਨਿਕਲ ਜਾਂਦੀ ਹੈ।
ਅੱਛਾ, ਗਲਾਸ ਦਾ ਰੇਟ ਕਿੰਨਾ ਰੱਖਿਆ ਬਾਈ?
ਇੱਕ ਵੀਹ ਰੁਪਏ ਜੀ, ਇੱਕ ਪੰਜਾਹ ਰੁਪਏ।
ਅੱਛਾ, ਲੋ ਦੋਸਤੋ, ਬਹੁਤ ਹੀ ਘੱਟ ਰੇਟ ਨੇ।
ਆਪਾਂ
ਠੰਡੀ ਸ਼ਰਦਾਈ ਹੈ ਜਿਹੜੀ ਬਾਜ਼ਾਰ ਦੇ ਵਿੱਚ ਆਪਾਂ ਕੋਲਡ ਡਰਿੰਕ ਪੀਂਦੇ ਆ, ਉਹਨਾਂ ਦੀ ਕੋਈ ਸਾਫ਼ ਸਫਾਈ ਨਹੀਂ, ਕੋਈ ਉਹਦੀ ਮਿਕਦਾਰ ਵਧੀਆ ਨਹੀਂ ਤੇ ਉਹਦੇ ਜਿਹੜੇ ਸਾਈਡ ਇਫੈਕਟ ਨੇ ਆਪਣੀ ਸਿਹਤ ਲਈ ਕਿੰਨੇ ਮਾੜੇ ਨੇ ਉਹ ਵੀ ਆਪਾਂ ਨੂੰ ਪਤਾ ਹੈ। ਪਰ ਇੱਕ ਦੇਸੀ ਤਰੀਕੇ ਨਾਲ, ਵਧੀਆ ਢੰਗ ਨਾਲ, ਜਿਹੜੀ ਸਾਫ਼ ਸੁਥਰੇ ਢੰਗ ਨਾਲ ਖਾਲਸਾ ਜੀ ਵੱਲੋਂ ਤਿਆਰ ਕੀਤੀ ਜਾਂਦੀ ਸ਼ਰਦਾਈ ਹੈ। ਪੂਹਲਾ ਦੀ ਨਹਿਰ ਦੇ ਉੱਪਰ ਖੜੇ ਆ ਤੇ ਠੰਡੀ ਹਵਾ ਦੇ ਬੁੱਲੇ ਆ ਰਹੇ ਨੇ ਤੇ ਨਾਲ ਠੰਡੀ ਸ਼ਰਦਾਈ ਪੀਓ ਤੇ ਦੇਖੋ ਲਓ ਨਜ਼ਾਰੇ। ਔਰ ਜਿਹੜਾ ਮੈਂ ਕਹਿੰਦਾ ਖਾਲਸਾ ਜੀ, ਜੇ ਲਗਾਤਾਰ ਪੀਂਦਾ ਰਹੇ ਬੰਦਾ,
ਬਾਬਾ ਜੀ ਸਰੀਰ ਨੂੰ ਐਨਰਜੀ ਮਿਲੂਗੀ ਜੀ, ਫੁੱਲ ਬਟਾ ਫੁੱਲ ਮਿਲੂਗੀ।
ਮਿਲੂਗੀ ਨਾ ਐਨਰਜੀ? ਬਿਲਕੁਲ, ਜਿਵੇਂ ਖਾਲਸਾ ਜੀ ਨੇ ਕਿਹਾ ਕਿ ਠੰਡੀ ਸ਼ਰਦਾਈ ਜੇ ਲਗਾਤਾਰ ਤੁਸੀਂ ਪੀਂਦੇ ਰਹੋਗੇ ਤਾਂ ਤੁਹਾਡੇ ਸਰੀਰ ਨੂੰ ਐਨਰਜੀ ਦੇਖਿਓ ਮਿਲਦੀ, ਕਿਉਂਕਿ
ਡਾਕਟਰ ਦੇ ਜਾਣ ਦੀ ਵੀ ਨਹੀਂ ਲੋੜ ਪੈਣੀ ਜੀ, ਜੇ ਲਗਾਤਾਰ ਪੀਵਾਂਗੇ।
ਅੱਛਾ, ਲਓ ਜੀ, ਖਾਲਸਾ ਜੀ ਨੇ ਇਹ ਵੀ ਗੱਲ ਕਹਿਤੀ ਕਿ ਜੇ ਇਹ ਪੀਂਦੇ ਰਹੇ ਲਗਾਤਾਰ, ਡਾਕਟਰ ਦੇ ਜਾਣ ਦੀ ਜਮਾ ਜ਼ਰੂਰਤ ਹੀ ਨਹੀਂ ਪੈਣੀ ਕਹਿੰਦੇ।
ਜ਼ਰੂਰਤ ਹੀ ਨਹੀਂ ਪੈਣੀ ਜੀ।
ਤੇ ਲਓ ਖਾਲਸਾ ਜੀ, ਫਿਰ ਅਹ, ਦੇਖੀਏ ਆਪਾਂ, ਗਲਾਸ ਤਿਆਰ ਕਰੋ ਇੱਕ ਤੇ ਲਓ ਜੀ, ਅਹ, ਤੁਹਾਨੂੰ ਦਿਖਾਉਣੇ ਆ ਠੰਡੀ ਸ਼ਰਦਾਈ ਦਾ ਗਲਾਸ ਕਿਵੇਂ ਤਿਆਰ ਕਰਦੇ ਨੇ ਖਾਲਸਾ ਜੀ।
ਹਾਂਜੀ ਬਾਬਾ ਜੀ, ਕਰ ਵੀਹ ਨਾ ਕਰ ਦਿਓ।
ਤੇ
ਮੈਂ ਆ ਗਿਆ, ਮੜੀ ਛੱਡ ਦਿਓ ਜੀ, ਇੱਧਰ ਆ ਜਾਓ।
ਲਓ ਬਿਲਕੁਲ ਇਹਦੇ ਵਿੱਚ ਜਿਹੜੀ ਹੈਗਾ ਬਾਬਾ ਜੀ ਬਰਫ਼ ਵੀ ਪਾ ਕੇ ਆਨੋ,
ਤੁਰਿਆ। ਹਾਂਜੀ ਬਾਬਾ ਜੀ, ਬਰਫ਼ ਵੀ ਪਾਉਣਾ।
ਔਰ ਮੌਸਮ ਦੇ ਅਨੁਸਾਰ ਜਿਹੜਾ ਇਹਨੂੰ ਠੰਡਾ ਰੱਖਣਾ ਵੀ ਜ਼ਰੂਰੀ ਹੈ, ਕਿਉਂਕਿ ਫੇਰ ਹੀ ਇਹਦਾ ਟੇਸਟ ਬਣਨਾ। ਲਓ ਜੀ, ਆਹ ਗਲਾਸ ਹੋ ਗਿਆ ਤਿਆਰ। ਇਹ ਕਿੰਨੇ ਰੁਪਏ ਦਾ ਜੀ?
ਇਹ ਵੀਹ ਰੁਪਏ ਦਾ ਗਲਾਸ ਹੈ ਜੀ।
ਲਓ ਜੀ, ਵੀਹ ਰੁਪਏ ਦਾ ਐਡਾ ਵੱਡਾ ਗਲਾਸ ਜਿਹੜਾ ਹੈ ਇਹ ਤਿਆਰ ਹੋ ਕੇ ਸ਼ਰਦਾਈ ਦਾ, ਜਿਹੜੇ ਠੰਡੀ ਸ਼ਰਦਾਈ ਦਾ, ਇਹ ਤੁਹਾਨੂੰ ਮਿਲਣ ਜਾ ਰਿਹਾ। ਪੂਹਲੇ ਦੀ ਨਹਿਰ ਦੇ ਉੱਪਰ ਬਾਈ ਜੀ ਇਹ ਸਟਾਲ ਲਗਾਈ ਹੋਈ ਹੈ। ਤੇ ਤੁਹਾਨੂੰ ਇੱਕ ਵਾਰੀ ਨਜ਼ਰ ਫੇਰ ਮਰਵਾ ਦਈਏ ਕਿ ਆਹ ਸੇ ਪੂਹਲੇ ਵਾਲੀ ਨਹਿਰ ਦਾ ਪੁਲ ਤੇ ਨਾਲ ਹੀ ਬਾਈ ਖਾਲਸਾ ਜੀ ਇੱਥੇ ਅਹ, ਆਪਣੀ ਸਟਾਲ ਲਾ ਕੇ ਖੜੇ ਨੇ। ਔਰ ਨੰਬਰ ਤੁਹਾਡੇ ਡਿਸਪਲੇ ਹੋ ਚੁੱਕਿਆ, ਇਸ ਨੰਬਰ ਤੇ ਵੀ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਲੰਘਦੇ ਟੱਪਦੇ ਜ਼ਰੂਰ ਇੱਥੇ ਤੁਸੀਂ ਇੱਕ ਵਾਰੀ ਗੇੜਾ ਜ਼ਰੂਰ ਮਾਰਿਓ, ਤਾਂ ਕਿ ਇੱਕ ਵਾਰੀ ਟੇਸਟ ਜ਼ਰੂਰ ਕਰੋ ਇਸ ਚੀਜ਼ ਦਾ, ਤੇ ਟੇਸਟ ਕਰੋਗੇ ਤਾਂ ਵਾਕਈ ਤੁਹਾਨੂੰ ਲਾਜਵਾਬ ਇਹਦਾ ਆਨੰਦ ਆਏਗਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।